ਦੁਨੀਆ, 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 ਦੁਨੀਆ ਚਾਹੁੰਦੀ ਐ, ਦੁਨੀਆ ਚਾਹੁੰਦੀ ਐ। ਲਓ ਸਿਰੇ ਦਾ
ਦਿੱਤਾ ਜਾਣਾ ਹੈ। ਆਓ ਖੇਡ ਕਬੱਡੀ ਦਾ ਉੱਡਣਾ ਸੱਪ ਸ਼ੀਲੂ, ਉੱਡਣਾ ਸੱਪ ਤੇ ਸ਼ੀਲੂ ਦੇ ਦਰਮਿਆਨ ਖੜਕਾ ਦੜਕਾ। ਜੱਫੇ ਲਾਉਂਦਾ ਹੈ ਤੇ 32,000 ਦਿੱਤਾ ਜਾਣਾ ਹੈ। ਆਓ ਜੀਤ ਕੋਟਲੀ ਤੇ ਸ਼ਹਿਜ਼ਾਦ ਸੱਪ ਸ਼ਹਿਜ਼ਾਦ ਅਲੀ ਕਬੱਡੀ, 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 ਆ ਕਬੱਡੀ ਕਬੱਡੀ ਕਰਦਾ ਹੋਇਆ ਵਧਿਆ ਹੋਇਆ ਮੈਦਾਨ ਦੇ ਵਿੱਚ, ਆ ਕਬੱਡੀ ਕਬੱਡੀ ਕਰਦਾ ਹੋਇਆ ਵਧਿਆ ਹੋਇਆ ਮੈਦਾਨ ਦੇ ਵਿੱਚ ਕੋਟਲੀ ਪਿੰਡ ਦੇ ਜੀਤ ਨੂੰ ਹਿੱਕ ਦੇ ਵਿੱਚ।
ਕਰੰਟ ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ, ਇਹ ਸ਼ਾਇਦ ਤੇ ਜੀਤ।
ਆਓ
ਦੀਆਂ ਤਿੰਨ ਰੇਡਾਂ ਆ 5000 ਦੀਆਂ, ਆ 5000 ਗਿੰਦਾ ਲੰਬੜ ਭਣੌਜੀਆਂ ਤੇਜੀ ਵੱਲੋਂ 5000 ਦੀ ਦੂਜੀ ਕਬੱਡੀ 5000 ਦੀ। ਆਓ ਜਾਂ ਫਿਰ ਜੀਤ, ਲਓ ਜੀਤ, ਆਹ ਵੇਖੋ ਵੀ ਅਸਮੇ ਸ਼ਿੱਲੂ 5000 ਦੀਆਂ ਸਫਲ।